ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਿਹਾ ਨਵੀਂ ਕਿਤਾਬ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਜਾਰਜ ਕਾਰਮਾਈਕਲ ਸਮਿਥ ਹੈ ਔਰ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਜੋ ਅੰਗਰੇਜ਼ ਲੇਖਕ ਸੀ, ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਖੁਫੀਆ ਵਿਭਾਗ ਵਿੱਚ ਅਫਸਰ ਸੀ। ਇਸ ਨੇ ਸਾਰੀਆਂ ਖੁਫੀਆ ਰਿਪੋਰਟਾਂ ਦੇ ਹਿਸਾਬ ਨਾਲ ਇਹ ਕਿਤਾਬ ਲਿਖੀ ਹੈ ਕਿ ਕਿੱਦਾਂ ਡੋਗਰਿਆਂ ਨੇ ਗੱਦਾਰੀਆਂ ਕਰਕੇ ਸਿੱਖ ਰਾਜ ਨੂੰ ਖਤਮ ਕੀਤਾ ਅਤੇ ਕਿੱਦਾਂ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੇ ਇਕੱਲੇ ਇਕੱਲੇ ਜੀਅ ਨੂੰ ਕਿੱਦਾਂ ਸਾਜ਼ਿਸ਼ਾਂ ਅਧੀਨ ਕਤਲ ਕਰ ਦਿੱਤਾ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਜ਼ਰੂਰ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ। ਪਿਛਲੇ ਅਧਿਆਇ ਵਿੱਚ ਤੁਸੀਂ ਸੁਣਿਆ ਕਿ ਲਾਲ ਸਿੰਘ ਅਤੇ ਤੇਜਾ ਸਿੰਘ ਨੂੰ ਕਿਵੇਂ ਫੌਜਾਂ ਦੇ ਮੁਖੀ ਬਣਾ ਦਿੱਤਾ ਜਾਂਦਾ ਹੈ ਔਰ ਅੱਜ ਅੱਗੇ ਅਧਿਆਇ ਸ਼ੁਰੂ ਕਰਦੇ ਹਾਂ। ਹੁਣ ਫਿਰੋਜ਼ਪੁਰ ਉੱਪਰ ਹਮਲਾ ਕਰਨ ਬਾਰੇ ਵਿਚਾਰ ਵਟਾਂਦਰਾ ਹੋਣ ਲੱਗਾ। ਤੇਜਾ ਸਿੰਘ ਅਤੇ ਲਾਲ ਸਿੰਘ ਇਸ ਗੱਲ 'ਤੇ ਸਹਿਮਤ ਸਨ ਕਿ ਇੱਕ ਕੋਸ਼ਿਸ਼ ਕਰਕੇ ਦੇਖ ਲੈਣੀ ਚਾਹੀਦੀ ਹੈ, ਪਰ ਫੌਜ ਰਜ਼ਾਮੰਦ ਨਹੀਂ ਸੀ। ਫੌਜ ਨੂੰ ਇਹ ਵਹਿਮ ਸੀ ਕਿ ਇੱਥੋਂ ਦੇ ਕਿਲ੍ਹੇ ਦੇ ਚਾਰੇ ਪਾਸੇ ਕਾਫੀ ਦੂਰ ਤੱਕ ਬਰੂਦੀ ਸੁਰੰਗਾਂ ਵਿਛਾਈਆਂ ਹੋਈਆਂ ਹਨ ਅਤੇ ਕਿਲ੍ਹੇ ਦਾ ਕਬਜ਼ਾ ਲੈਣ ਦੇ ਚੱਕਰ ਵਿੱਚ ਉਹ ਸਾਰੇ ਬਰੂਦ ਨਾਲ ਉਡਾ ਦਿੱਤੇ ਜਾਣਗੇ। ਉਹਨਾਂ ਨੂੰ ਇਹ ਵਿਸ਼ਵਾਸ ਹੋ ਗਿਆ ਸੀ ਕਿ ਉਹਨਾਂ ਨੂੰ ਤਬਾਹ ਕਰਨ ਦੀ ਇਹ ਕੋਈ ਬੜੀ ਗਹਿਰੀ ਯੋਜਨਾ ਬਣਾਈ ਜਾ ਰਹੀ ਹੈ। ਕਿਲ੍ਹੇ ਵਿਚਲੇ ਕੁਝ ਲੱਖ ਦੇ ਖਜ਼ਾਨੇ ਨੂੰ ਹਾਸਲ ਕਰਨ ਲਈ ਸਾਰੀ ਸਿੱਖ ਫੌਜ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫੌਜ ਨੇ ਆਪਣੇ ਮੁਖੀਆਂ ਨੂੰ ਸਾਫ਼ ਜਵਾਬ ਦੇ ਦਿੱਤਾ ਕਿ ਉਹ ਅਜਿਹੀ ਮੁਹਿੰਮ ਲਈ ਨਹੀਂ ਜਾਣਗੇ ਜਿੱਥੇ ਉਹਨਾਂ ਦਾ ਵੱਡੇ ਪੱਧਰ 'ਤੇ ਘਾਣ ਹੋ ਸਕਣ ਦੀ ਸੰਭਾਵਨਾ ਹੈ। ਇਸੇ ਸਮੇਂ ਦੌਰਾਨ ਹੀ ਬ੍ਰਿਟਿਸ਼ ਫੌਜ ਨੇ ਤਗੜਾ ਸੁਰੱਖਿਆ ਘੇਰਾ ਬਣਾ ਲਿਆ। ਬ੍ਰਿਟਿਸ਼ ਫੌਜ ਨੇ ਬੰਦੇ ਅਸਲ ਵਿੱਚ ਥੋੜ੍ਹੇ ਸਨ, ਪਰ ਉਹਨਾਂ ਨੇ ਸੁਰੱਖਿਆ ਘੇਰਾ ਇਸ ਤਕਨੀਕ ਨਾਲ ਬਣਾਇਆ ਸੀ ਅਤੇ ਉਹਨਾਂ ਦੇ ਹਾਵ ਭਾਵ ਇਹ ਦਰਸਾਉਂਦੇ ਸਨ ਕਿ ਉਹ ਰਣ ਖੇਤਰ ਵਿੱਚ ਸਿੱਖ ਫੌਜ ਉੱਪਰ ਹਾਵੀ ਹੋ ਸਕਦੀ ਹੈ ਅਤੇ ਲੜਾਈ ਲਈ ਵੀ ਤਿਆਰ ਬਰ ਤਿਆਰ ਹੈ। ਇਸ ਤਰ੍ਹਾਂ ਫਿਰੋਜ਼ਪੁਰ ਅਤੇ ਇੱਥੋਂ ਦੀ ਬ੍ਰਿਟਿਸ਼ ਫੌਜ ਵੱਲ ਖਾਲਸਾ ਫੌਜ ਨੇ ਕੋਈ ਪਹਿਲਕਦਮੀ ਨਾ ਕੀਤੀ, ਹਾਲਾਂਕਿ ਉਹ ਫਿਰੋਜ਼ਪੁਰ ਦੇ ਬਹੁਤ ਨੇੜੇ ਕਈ ਦਿਨ ਡੇਰਾ ਲਾ ਕੇ ਬੈਠੀ ਰਹੀ। 17 ਦਸੰਬਰ ਨੂੰ ਸਵੇਰੇ ਸਵਖਤੇ ਹੀ ਲਾਲ ਸਿੰਘ ਦੇ ਕੈਂਪ ਵਿੱਚ ਇਹ ਗੱਲ ਖਬਰ ਪੁੱਜੀ ਕਿ ਬ੍ਰਿਟਿਸ਼ ਫੌਜ ਦੇ ਕੁਝ ਹੋਰ ਦਸਤੇ ਫਿਰੋਜ਼ਪੁਰ ਪਹੁੰਚ ਕੇ ਇੱਥੋਂ ਦੀ ਫੌਜ ਵਿੱਚ ਸ਼ਾਮਲ ਹੋ ਗਏ ਹਨ ਅਤੇ ਹੁਣ ਬ੍ਰਿਟਿਸ਼ ਫੌਜ ਦੀ ਹਾਲਤ ਹੋਰ ਵੀ ਮਜ਼ਬੂਤ ਹੋ ਗਈ ਹੈ। ਇਹ ਸੁਣ ਕੇ ਘੋੜ ਚੜ੍ਹਿਆਂ ਦੀ ਸਾਰੀ ਡਿਵੀਜ਼ਨ ਅੱਗੇ ਵਧਣ ਲਈ ਤਿਆਰ ਹੋ ਗਈ। ਉਹਨਾਂ ਨਾਲ 16 ਤੋਪਾਂ ਸਨ, ਜਿਨ੍ਹਾਂ ਨੂੰ ਘੋੜਿਆਂ ਨਾਲ ਖਿੱਚਿਆ ਜਾਂਦਾ ਸੀ। ਘੋੜਸਵਾਰ ਫੌਜ ਅਤੇ ਛੋਟੀਆਂ ਤੋਪਾਂ ਵਾਲੀ ਫੌਜ ਲਾਲ ਸਿੰਘ ਕੋਲ ਵਧੇਰੇ ਸੀ ਅਤੇ ਭਾਰੀ ਤੋਪਖਾਨਾ, ਜਿਸ ਨੂੰ ਬਲਦ ਖਿੱਚਦੇ ਸਨ, ਤੇਜਾ ਸਿੰਘ ਦੇ ਕੋਲ ਸੀ। ਹੁਣ ਇਹ ਸਾਰੀ ਫੌਜ ਇਕੱਠੀ ਹੋ ਕੇ, ਯਾਨੀ ਕਿ ਪੈਦਲ, ਘੋੜਸਵਾਰ ਅਤੇ ਤੋਪਖਾਨਾ ਮਿਲ ਕੇ 10-12 ਮੀਲ ਹੋਰ ਅੱਗੇ ਵਧ ਗਈ ਅਤੇ 17 ਦਸੰਬਰ ਦੀ ਦੁਪਹਿਰ ਨੂੰ ਇਸ ਫੌਜ ਨੇ ਫਿਰ ਇੱਕ ਪੜਾਅ ਕੀਤਾ। ਲਾਲ ਸਿੰਘ ਪ੍ਰਤੱਖ ਤੌਰ 'ਤੇ ਬ੍ਰਿਟਿਸ਼ ਫੌਜ ਉੱਪਰ ਹਮਲਾ ਕਰਨ ਬਾਰੇ ਆਪਣਾ ਮਨ ਬਣਾਉਣ ਵਿੱਚ ਬੜੀ ਮੁਸ਼ਕਲ ਮਹਿਸੂਸ ਕਰ ਰਿਹਾ ਸੀ, ਪਰ ਬ੍ਰਿਟਿਸ਼ ਫੌਜ ਨਾਲ ਟਕਰਾਅ ਦੇ ਹਾਲਾਤ ਬਣਦੇ ਜਾ ਰਹੇ ਸਨ। ਸਿੱਖ ਫੌਜ ਉਸ ਦੀ ਕਾਇਰਤਾ ਨੂੰ ਤਾੜ ਗਈ। ਫੌਜ ਨੇ ਉਸ ਸਾਹਮਣੇ ਵਿਦਰੋਹੀ ਸੁਰ ਵਿੱਚ ਐਲਾਨ ਕਰ ਦਿੱਤਾ ਕਿ ਫੌਜ ਤਾਂ ਬ੍ਰਿਟਿਸ਼ ਫੌਜ ਨਾਲ ਲੜਨ ਲਈ ਤਿਆਰ ਬਰ ਤਿਆਰ ਹੈ।
ਤਿਆਰ ਹੋ ਕੇ ਤੁਰੀ ਸੀ ਅਤੇ ਫੌਜ ਨਾਲ ਹਰ ਹਾਲਤ ਵਿੱਚ ਲੜਾਈ ਕਰੇਗੀ। ਹੁਣ ਲਾਲ ਸਿੰਘ ਫੈਸਲਾ ਕਰ ਲਵੇ ਕਿ ਉਸ ਨੇ ਫੌਜ ਦੀ ਅਗਵਾਈ ਕਰਨੀ ਹੈ ਜਾਂ ਨਹੀਂ। ਆਖਰ ਫੌਜ ਦੇ ਤੋਂ ਝਿੜਕਾਂ ਖਾ ਕੇ ਲਾਲ ਸਿੰਘ ਬ੍ਰਿਟਿਸ਼ ਫੌਜ ਨਾਲ ਟੱਕਰ ਲੈਣ ਲਈ ਤਿਆਰ ਹੋ ਗਿਆ, ਜੋ ਅੰਬਾਲਾ ਤੋਂ ਆਉਂਦੇ ਹੋਏ ਮੁੱਦਕੀ ਦੇ ਨੇੜੇ ਤੇੜੇ ਪਹੁੰਚ ਗਈ ਸੀ। ਮੁੱਦਕੀ ਲਾਲ ਸਿੰਘ ਦੇ ਪੜਾਅ ਤੋਂ ਬੱਸ 5 ਮੀਲ ਦੀ ਵਿੱਥ 'ਤੇ ਸੀ। 18 ਦੀ ਸ਼ਾਮ ਨੂੰ ਜਦੋਂ ਸਿੱਖ ਅੰਗਰੇਜ਼ੀ ਫੌਜ ਤੋਂ 2 ਮੀਲ ਤੋਂ ਵੀ ਘੱਟ ਵਿੱਥ 'ਤੇ ਰਹਿ ਗਏ ਤਾਂ ਅੰਗਰੇਜ਼ੀ ਸੈਨਾ ਦੇ 100 ਘੋੜਸਵਾਰਾਂ ਨੇ ਅੱਗੇ ਵਧ ਕੇ ਸੁਰੱਖਿਆ ਲਾਈਨ ਬਣਾ ਲਈ। ਅੰਗਰੇਜ਼ੀ ਫੌਜ ਨੇ ਅਨੁਸ਼ਾਸਨ ਬਣਾਈ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਸਿੱਖ ਘੋੜ ਚੜ੍ਹਿਆਂ ਨੇ ਉਹਨਾਂ ਦੀ ਇਸ ਕਤਾਰਬੰਦੀ ਤੋਂ ਖਿਝ ਕੇ ਪੂਰੇ ਜੋਸ਼ ਨਾਲ ਹੱਲਾ ਬੋਲ ਦਿੱਤਾ। ਸਿੱਖ ਫੌਜ ਦਾ ਤੋਪਖਾਨਾ ਓਨਾ ਚਿਰ ਬੇਹਰਕਤ ਰਿਹਾ, ਜਿੰਨਾ ਚਿਰ ਇਹ ਬ੍ਰਿਟਿਸ਼ ਫੌਜ ਦੇ ਮੁੱਖ ਹਿੱਸੇ ਦੇ ਬਿਲਕੁਲ ਸਾਹਮਣੇ ਨਾ ਆ ਗਿਆ। ਘੋੜ ਚੜ੍ਹਿਆਂ ਦੇ ਜਿਹੜੇ ਦਸਤੇ ਨੇ ਜੰਗ ਸ਼ੁਰੂ ਕਰਨ ਲਈ ਫੂਸ ਨੂੰ ਚੰਗਿਆੜੀ ਦਿਖਾਉਣ ਦਾ ਕੰਮ ਕੀਤਾ ਸੀ, ਉਹ ਤਾਂ ਅੱਗੇ ਇੱਕ ਪਾਸੇ ਨੂੰ ਨਿਕਲ ਗਿਆ ਅਤੇ ਲਾਲ ਸਿੰਘ ਤੇ ਉਸ ਦੀ ਸੈਨਾ ਭੱਜੇ ਆਉਂਦੇ ਦੁਸ਼ਮਣ ਦੇ ਬਿਲਕੁਲ ਸਾਹਮਣੇ ਆ ਗਈ। ਦੁਸ਼ਮਣ ਦੇ ਇੰਨਾ ਨੇੜੇ ਹੋ ਕੇ ਲਾਲ ਸਿੰਘ ਘਬਰਾ ਗਿਆ, ਜਿਵੇਂ ਉਹ ਮੌਤ ਦੇ ਮੂੰਹ ਵਿੱਚ ਜਾ ਫਸਿਆ ਹੋਵੇ। ਉਸ ਨੇ ਇੱਕਦਮ ਆਪਣੀਆਂ 14 ਤੋਪਾਂ ਨੂੰ ਗੋਲੇ ਵਰ੍ਹਾਉਣ ਦਾ ਹੁਕਮ ਦੇ ਦਿੱਤਾ। ਬਾਕੀ ਦੋ ਤੋਪਾਂ ਪਿੱਛੇ ਰਹਿ ਕੇ ਰਾਹ 'ਤੇ ਹੀ ਖਲੋਤੀਆਂ ਰਹਿ ਗਈਆਂ। ਫਿਰ ਅੰਗਰੇਜ਼ ਫੌਜ ਨੇ ਆਪਣੀਆਂ ਤੋਪਾਂ ਨੂੰ ਅੱਗੇ ਲਿਆਂਦਾ। ਅੰਗਰੇਜ਼ ਤੋਪਾਂ ਨੇ ਪਹਿਲਾਂ ਪਹਿਲਾਂ ਸਿੱਖ ਫੌਜ 'ਤੇ ਹਲਕੀ ਗੋਲਾਬਾਰੀ ਕੀਤੀ ਅਤੇ ਫਿਰ ਤੇਜ਼ ਗੋਲਾਬਾਰੀ ਸ਼ੁਰੂ ਕਰ ਦਿੱਤੀ। ਮੂਹਰਲੀ ਕਤਾਰ ਵਾਲੀ ਫੌਜ ਹਾਲੇ ਲਾਲ ਸਿੰਘ ਦੁਆਰਾ ਹਮਲੇ ਦਾ ਹੁਕਮ ਦਿੱਤੇ ਜਾਣ ਦੀ ਉਡੀਕ ਹੀ ਕਰ ਰਹੀ ਸੀ ਕਿ ਅੰਗਰੇਜ਼ ਤੋਪਾਂ ਦੀ ਮਾਰ ਹੇਠ ਆ ਗਏ। ਹੁਣ ਅੰਗਰੇਜ਼ ਫੌਜ ਨੇ ਬੜੀ ਤੇਜ਼ੀ ਨਾਲ ਗੋਲੀਆਂ ਵਰ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ, ਜਿਸ ਨਾਲ ਘੋੜਸਵਾਰਾਂ ਵਿੱਚ ਹੜਬੜੀ ਮੱਚ ਗਈ। ਹੁਣ ਸਿੱਖ ਤੋਪਖਾਨਾ ਵੀ ਰੋਕ-ਰੋਕ ਕੇ ਗੋਲੇ ਸੁੱਟ ਰਿਹਾ ਸੀ, ਪਰ ਇਹ ਤੋਪਖਾਨਾ ਗੋਲੇ ਵਰ੍ਹਾਉਣ ਵੇਲੇ ਦੁਸ਼ਮਣ ਦੀ ਹਰਕਤ ਅਤੇ ਸਥਿਤੀ ਦਾ ਵੀ ਕੋਈ ਹਿਸਾਬ ਨਹੀਂ ਰੱਖ ਰਿਹਾ ਸੀ। ਉੱਧਰੋਂ ਬ੍ਰਿਟਿਸ਼ ਫੌਜ ਬੜੀ ਤੇਜ਼ੀ ਅਤੇ ਬੜੀ ਲਗਾਤਾਰਤਾ ਨਾਲ ਅੱਗੇ ਵਧਦੀ ਆ ਰਹੀ ਸੀ। ਅੰਗਰੇਜ਼ੀ ਬੰਦੂਕਾਂ ਦੀ ਰੇਂਜ ਹੇਠ ਆਏ ਸਿੱਖ ਫੌਜ ਦੇ ਘੋੜਸਵਾਰ ਦੁਸ਼ਮਣ ਦੀਆਂ ਗੋਲੀਆਂ ਦੀ ਬੁਛਾੜ ਹੇਠ ਟਿਕ ਨਾ ਸਕੇ ਅਤੇ ਮੈਦਾਨ ਛੱਡ ਕੇ ਭੱਜ ਨਿਕਲੇ। ਉਹ ਆਪਣੀ ਕਈ ਤੋਪਾਂ ਵੀ ਉੱਥੇ ਹੀ ਛੱਡ ਗਏ। ਸਤਲੁਜ ਵੱਲ ਘੋੜਾ ਮੋੜਨ ਵਾਲਾ ਸਭ ਤੋਂ ਪਹਿਲਾ ਬੰਦਾ ਸਿੱਖ ਫੌਜ ਦਾ ਆਪਣਾ ਆਗੂ ਰਾਜਾ ਲਾਲ ਸਿੰਘ ਸੀ। ਅੰਗਰੇਜ਼ੀ ਫੌਜ ਨੇ ਭਗੌੜਾ ਹੋ ਚੁੱਕੀ ਸਿੱਖ ਫੌਜ ਦਾ ਪਿੱਛਾ ਨਹੀਂ ਕੀਤਾ, ਬਸ ਉੱਥੇ ਹੀ ਡੇਰਾ ਲਾ ਕੇ ਬੈਠ ਗਈ। ਵੱਖ-ਵੱਖ ਦਿਸ਼ਾਵਾਂ ਵਿੱਚ ਭੱਜੇ ਹੋਏ ਸਿੱਖ ਫੌਜ ਦੇ ਘੋੜਸਵਾਰ ਸਾਰੀ ਰਾਤ ਆਪਣੇ ਕੈਂਪ ਵਿੱਚ ਇਕੱਠੇ ਹੁੰਦੇ ਰਹੇ। ਰਾਜਾ ਲਾਲ ਸਿੰਘ ਦੇ ਵੀ ਫੌਜ ਨੂੰ ਦੂਸਰੀ ਸਵੇਰ ਹੀ ਦਰਸ਼ਨ ਹੋਏ। ਇਹ ਸੁਣਨ ਵਿੱਚ ਆਉਂਦਾ ਹੈ ਕਿ ਰਣ ਖੇਤਰ ਤੋਂ ਭੱਜਣ ਤੋਂ ਬਾਅਦ ਉਹ ਕਾਫੀ ਚਿਰ ਤੱਕ ਕਿਧਰੇ ਝਾੜੀਆਂ ਵਿੱਚ ਲੁਕਿਆ ਰਿਹਾ ਅਤੇ ਰਾਤ ਢਲੀ ਤੋਂ ਬਾਅਦ ਹੀ ਕੈਂਪ ਵਿੱਚ ਪਹੁੰਚਿਆ। ਅਗਲੇ ਦਿਨ 19 ਤਰੀਕ ਨੂੰ ਰਾਜਾ ਲਾਲ ਸਿੰਘ ਨੇ ਸਰਦਾਰ ਤੇਜਾ ਸਿੰਘ ਨੂੰ 12 ਬਟਾਲੀਅਨਾਂ ਭੇਜਣ ਲਈ ਕਿਹਾ ਅਤੇ ਨਾਲ ਹੀ ਜਨਰਲ ਵੈਂਤੂਰਾ ਵਾਲੀ ਫਰੈਂਚ ਡਿਵੀਜ਼ਨ ਵੀ ਮੰਗਵਾ ਲਈ।
ਮਹਿਤਾਬ ਸਿੰਘ ਅਤੇ ਮਿਸਰ ਵਾਲੀਆਂ ਬਟਾਲੀਅਨਾਂ ਵੀ ਭੇਜਣ ਲਈ ਆਖ ਦਿੱਤਾ। ਇਹਨਾਂ ਦੇ ਨਾਲ ਨਾਲ ਲਾਲ ਸਿੰਘ ਨੇ 52 ਤੋਪਾਂ ਵੀ ਮੰਗਵਾ ਲਈਆਂ। 21 ਦਸੰਬਰ ਵਾਲੇ ਦਿਨ ਰਾਜਾ ਲਾਲ ਸਿੰਘ ਨੇ ਫਿਰ ਤੋਂ ਆਪਣੇ ਹੌਸਲੇ ਨੂੰ ਮਜ਼ਬੂਤ ਕੀਤਾ ਅਤੇ ਬ੍ਰਿਟਿਸ਼ ਫੌਜ ਉੱਪਰ ਹਾਵੀ ਹੋਣ ਲਈ ਚੱਲ ਪਿਆ। ਉਹ ਕੈਂਪ ਤੋਂ ਸਿਰਫ 1 ਮੀਲ ਦੀ ਵਿੱਥ 'ਤੇ ਇੱਕ ਮੈਦਾਨ ਵੱਲ ਆ ਗਿਆ। ਇਹ ਸਥਾਨ ਨੂੰ ਫਿਰੋਜ਼ ਸ਼ਹਿਰ, ਫੇਰੂ ਸ਼ਹਿਰ ਆਖਿਆ ਜਾਂਦਾ ਸੀ। ਪਿਛਲੀ ਹਾਰ ਤੋਂ ਫੌਜ ਵੀ ਡਰੀ ਹੋਈ ਸੀ ਅਤੇ ਕਮਾਂਡਰ ਵੀ। ਫੌਜ ਦੇ ਕਮਾਂਡਰ ਦੀ ਮਨੋਂ ਲੜਾਈ ਕਰਨ ਦੀ ਇੱਛਾ ਹੀ ਨਹੀਂ ਸੀ। ਫੌਜ ਦਾ ਆਮ ਹਿੱਸਾ ਲੜਾਈ ਕਰਨ ਲਈ ਉਤਸ਼ਾਹ ਵਿੱਚ ਸੀ। ਅਜਿਹੀ ਬੇਦਿਲੀ ਜਿਹੀ ਨਾਲ ਲਾਲ ਸਿੰਘ ਆਪਣੀ ਫੌਜ ਨੂੰ ਲੈ ਕੇ ਫੇਰੂ ਸ਼ਹਿਰ ਦੇ ਮੈਦਾਨ ਵਿੱਚ ਆ ਗਿਆ। ਤੇਜਾ ਸਿੰਘ ਦੁਆਰਾ ਭੇਜੀਆਂ ਬਟਾਲੀਅਨਾਂ ਵੀ ਤੋਪਖਾਨੇ ਸਮੇਤ ਆ ਗਈਆਂ। ਜਨਰਲ ਵੈਂਤੂਰਾ ਵਾਲੀ ਨਾਮਵਰ ਡਿਵੀਜ਼ਨ ਵੀ ਆ ਗਈ। ਇੰਨੇ ਚਿਰ ਨੂੰ ਉਹਨਾਂ ਦੇ ਸੱਜੇ ਪਾਸਿਓਂ ਬ੍ਰਿਟਿਸ਼ ਫੌਜ ਵੀ ਆਉਂਦੀ ਦਿਖਾਈ ਦਿੱਤੀ। ਬ੍ਰਿਟਿਸ਼ ਫੌਜ ਵੀ ਬੜੇ ਉਤਸ਼ਾਹ ਵਿੱਚ ਸੀ। ਬ੍ਰਿਟਿਸ਼ ਫੌਜ ਦੇ ਉਤਸ਼ਾਹ ਦਾ ਇੱਕ ਕਾਰਨ ਸ਼ਾਇਦ ਇਹ ਵੀ ਸੀ ਕਿ ਉਹ ਇੱਕ ਵਾਰ ਇਸ ਫੌਜ ਨੂੰ ਹਰਾ ਕੇ ਭਜਾ ਚੁੱਕੀ ਸੀ। ਦੁਸ਼ਮਣ ਨੂੰ ਦੇਖ ਕੇ ਯੁੱਧ ਤੋਂ ਢੋਲ ਨਗਾਰੇ ਵੱਜਣ ਲੱਗੇ ਅਤੇ ਫੌਜ ਨੇ ਫਟਾਫਟ ਕਤਾਰਬੰਦੀ ਕਰ ਲਈ। ਸਿੱਖ ਫੌਜ ਹਾਲੇ ਆਪਣਾ ਯੁੱਧ ਚੱਕਰਵਿਊਹ ਰਚ ਹੀ ਰਹੀ ਸੀ ਕਿ ਬ੍ਰਿਟਿਸ਼ ਫੌਜ ਨੇ ਤਾਬੜਤੋੜ ਗੋਲਾਬਾਰੀ ਸ਼ੁਰੂ ਕਰ ਦਿੱਤੀ। ਗੋਲਾਬਾਰੀ ਦਾ ਸਭ ਤੋਂ ਵਧੇਰੇ ਅਸਰ ਵੈਂਤੂਰਾ ਵਾਲੀ ਫਰੈਂਚ ਡਿਵੀਜ਼ਨ 'ਤੇ ਹੋਇਆ, ਕਿਉਂਕਿ ਬ੍ਰਿਟਿਸ਼ ਫੌਜ ਸੱਜੇ ਪਾਸਿਓਂ ਆ ਰਹੀ ਸੀ ਅਤੇ ਜਨਰਲ ਵੈਂਤੂਰਾ ਵਾਲੀ ਡਿਵੀਜ਼ਨ ਵੀ ਸੱਜੇ ਪਾਸੇ ਖੜ੍ਹੀ ਸੀ ਅਤੇ ਉਸ ਨੂੰ ਕਿਸੇ ਪਾਸਿਓਂ ਸਹਿਯੋਗ ਵੀ ਨਹੀਂ ਮਿਲ ਰਿਹਾ ਸੀ। ਸਾਰੇ ਘੋੜਸਵਾਰ ਖੱਬੇ ਪਾਸੇ ਸਨ। ਬ੍ਰਿਟਿਸ਼ ਘੋੜਸਵਾਰਾਂ ਨੇ ਉਹਨਾਂ ਉੱਪਰ ਕਰਾਰਾ ਹੱਲਾ ਬੋਲ ਦਿੱਤਾ ਸੀ ਅਤੇ ਸਿੱਖ ਘੋੜਸਵਾਰ ਬੁਰੀ ਤਰ੍ਹਾਂ ਨਾਲ ਉਲਝ ਗਏ ਸਨ। ਇੰਜ ਖੱਬੇ ਪਾਸੇ ਦੇ ਤੋਪਖਾਨੇ ਦੀ ਵੀ ਪੂਰੀ ਤਰ੍ਹਾਂ ਨਾਲ ਹਿਫਾਜ਼ਤ ਨਹੀਂ ਹੋ ਰਹੀ ਸੀ। ਅਸੁਰੱਖਿਅਤ ਤੋਪਚੀਆਂ ਨੂੰ ਭੱਜਣ ਦਾ ਮੌਕਾ ਵੀ ਨਾ ਮਿਲ ਸਕਿਆ। ਉਹਨਾਂ ਨੂੰ ਤੋਪ ਚਲਾਉਂਦਿਆਂ ਨੂੰ ਹੀ ਵੱਢ ਦਿੱਤਾ ਗਿਆ। ਥੋੜ੍ਹੀ ਦੇਰ ਬਾਅਦ ਮਹਿਤਾਬ ਸਿੰਘ ਅਤੇ ਮਿਸਰ ਦੀਆਂ ਡਿਵੀਜ਼ਨਾਂ ਹਾਰ ਕੇ ਫਰਾਰ ਹੋ ਗਈਆਂ। ਹੁਣ ਪਿੱਛੇ ਸਿਰਫ ਵੈਂਤੂਰਾ ਵਾਲੀ ਡਿਵੀਜ਼ਨ ਹੀ ਰਹਿ ਗਈ, ਜੋ ਰੁਕ ਰੁਕ ਕੇ ਗੋਲੇ ਵਰ੍ਹਾਉਂਦੀ ਰਹੀ ਅਤੇ ਗੋਲੇ ਵਰ੍ਹਾਉਣ ਦਾ ਇਹ ਸਿਲਸਿਲਾ ਗਈ ਰਾਤ ਤੱਕ ਚੱਲਦਾ ਰਿਹਾ। ਅਗਲਾ ਦਿਨ ਚੜ੍ਹਨ ਤੋਂ ਪਹਿਲਾਂ ਆਪਣੇ ਆਪ ਨੂੰ ਇਕੱਲਿਆਂ, ਬਗੈਰ ਕਿਸੇ ਸਹਿਯੋਗ ਅਤੇ ਪਿੱਛੇ ਛੱਡ ਦਿੱਤੀ ਗਈ ਮਹਿਸੂਸ ਕਰਕੇ ਇਸ ਡਿਵੀਜ਼ਨ ਨੇ ਵੀ ਹੋਰ ਲੜਨ ਨਾਲੋਂ ਦੂਜਿਆਂ ਵਾਂਗ ਭੱਜ ਜਾਣ ਵਿੱਚ ਹੀ ਬਿਹਤਰੀ ਸਮਝੀ। ਇੰਜ ਸਵੇਰ ਹੋਣ ਵੇਲੇ ਸਿੱਖ ਫੌਜ ਦਾ ਇੱਕ ਵੀ ਬੰਦਾ ਮੈਦਾਨ ਵਿੱਚ ਨਹੀਂ ਸੀ। ਬ੍ਰਿਟਿਸ਼ ਫੌਜ, ਜਿਸ ਬਾਰੇ ਕਿਹਾ ਜਾਂਦਾ ਹੈ, ਉਹ ਵੀ ਰਾਤ ਵੇਲੇ ਭੱਜ ਨਿਕਲੀ ਸੀ। ਹੁਣ ਇਹ ਪਤਾ ਲੱਗਣ 'ਤੇ ਕਿ ਸਿੱਖ ਤਾਂ ਖੁਦ ਹੀ ਭੱਜ ਕੇ ਦਰਿਆ ਪਾਰ ਕਰ ਰਹੇ ਹਨ, ਇੱਕਦਮ ਪਿੱਛੇ ਪਰਤ ਕੇ ਮੈਦਾਨ ਵਿੱਚ ਆ ਗਈ ਅਤੇ ਸਿੱਖ ਕੈਂਪ ਅਤੇ ਉਹਨਾਂ ਦੀਆਂ ਤੋਪਾਂ ਉੱਪਰ ਕਬਜ਼ਾ ਕਰ ਲਿਆ। ਇਸੇ ਵੇਲੇ ਸਰਦਾਰ ਤੇਜਾ ਸਿੰਘ ਤਕਰੀਬਨ 25-30 ਹਜ਼ਾਰ ਤਾਜ਼ਾ ਦਮ ਫੌਜ ਨਾਲ ਆਪਣੇ ਫਿਰੋਜ਼ਪੁਰ ਦੇ ਕੈਂਪ ਤੋਂ ਫੇਰੂ ਸ਼ਹਿਰ ਆ ਪੁੱਜਾ ਅਤੇ ਅੰਗਰੇਜ਼ ਫੌਜ ਦੇ ਸਾਹਮਣੇ ਡਟ ਗਿਆ। ਅੰਗਰੇਜ਼ ਫੌਜ ਕੱਲ੍ਹ ਦੇ ਯੁੱਧ ਨਾਲ ਬੁਰੀ ਤਰ੍ਹਾਂ ਥੱਕੀ ਹੋਈ ਸੀ। ਥੱਕੀ ਹਾਰੀ ਫੌਜ ਲਈ ਇਸ ਤਾਜ਼ਾ ਦਮ ਫੌਜ 'ਤੇ ਹਮਲਾ ਕਰਨਾ ਬੜਾ ਮੁਸ਼ਕਲ ਸੀ।
ਬ੍ਰਿਟਿਸ਼ ਫੌਜ ਨੂੰ ਇਉਂ ਲੱਗਦਾ ਸੀ ਕਿ ਇਸ ਥਕਾਵਟ ਦੀ ਹਾਲਤ ਵਿੱਚ ਉਸ ਨੇ ਇਸ ਫੌਜ 'ਤੇ ਹਮਲਾ ਤਾਂ ਕੀ ਕਰਨਾ ਸੀ, ਉਲਟਾ ਜੇ ਇਸ ਫੌਜ ਨੇ ਬ੍ਰਿਟਿਸ਼ ਫੌਜ 'ਤੇ ਹਮਲਾ ਕਰ ਦਿੱਤਾ ਤਾਂ ਬ੍ਰਿਟਿਸ਼ ਫੌਜ ਤੋਂ ਉਸ ਹਮਲੇ ਦਾ ਜਵਾਬ ਵੀ ਨਹੀਂ ਦਿੱਤਾ ਜਾਣਾ ਸੀ। ਉਹਨਾਂ ਵਿੱਚ ਨਾ ਲੜਨ ਦੀ ਤਾਕਤ ਬਚੀ ਸੀ, ਨਾ ਅੜਨ ਦੀ। ਇਹ ਫੌਜ ਗਿਣਤੀ ਪੱਖੋਂ ਵਧੇਰੇ ਸੀ ਅਤੇ ਤਾਜ਼ਾ ਦਮ ਹੋਣ ਕਰਕੇ ਤਕੜੀ ਵੀ ਸੀ। ਬ੍ਰਿਟਿਸ਼ ਫੌਜ ਦੀ ਕਿਸਮਤ ਨੇ ਉਸ ਦਾ ਸਾਥ ਦਿੱਤਾ। ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਜਿਸ ਵੱਡੀ ਫੌਜ ਦੇ ਹਮਲੇ ਬਾਰੇ ਸੋਚ-ਸੋਚ ਕੇ ਉਹਨਾਂ ਦੇ ਸਾਹ ਸੁੱਕੇ ਰਹੇ ਸਨ, ਉਸ ਫੌਜ ਨੇ ਤਾਂ ਕੋਈ ਹਮਲਾ ਕੀਤਾ ਹੀ ਨਹੀਂ। ਨਾ ਹੀ ਕਿਸੇ ਨੇ ਗੋਲੀ ਚਲਾਈ ਤੇ ਨਾ ਕਿਸੇ ਨੇ ਕੋਈ ਤਲਵਾਰ। ਬਸ ਇਹ ਫੌਜ ਉਲਟੇ ਪੈਰੀਂ ਮੁਖੀ ਅਤੇ ਆਪਣੇ ਭੱਜ ਚੁੱਕੇ ਸਾਥੀਆਂ ਦੇ ਪਿੱਛੇ-ਪਿੱਛੇ ਸਤਲੁਜ ਵੱਲ ਭੱਜ ਗਈ। ਜੇਕਰ ਇਹ ਫੌਜ ਹਮਲਾ ਕਰ ਦਿੰਦੀ ਤਾਂ ਯੁੱਧ ਦਾ ਨਕਸ਼ਾ ਹੀ ਬਦਲ ਜਾਣਾ ਸੀ। ਬ੍ਰਿਟਿਸ਼ ਫੌਜ ਬਿਨਾਂ ਕਿਸੇ ਝਗੜੇ ਤੋਂ ਫੇਰੂ ਸ਼ਹਿਰ ਦੇ ਮੈਦਾਨ 'ਤੇ ਹੀ ਕਾਬਜ਼ ਨਹੀਂ ਹੋ ਗਈ, ਸਗੋਂ ਇਸ ਨੇ ਸਿੱਖ ਰਾਜ ਦੇ ਖਾਲੀ ਕੈਂਪਾਂ ਅਤੇ ਲਾਵਾਰਸ ਤੋਪਾਂ ਉੱਪਰ ਵੀ ਕਬਜ਼ਾ ਕਰ ਲਿਆ ਸੀ। ਸਿੱਖ ਫੌਜ ਦਾ ਜਿਹੜਾ ਹਿੱਸਾ ਲਾਲ ਸਿੰਘ ਦੀ ਅਗਵਾਈ ਵਿੱਚ ਦਰਿਆ ਵੱਲ ਨੱਸਿਆ ਸੀ, ਬ੍ਰਿਟਿਸ਼ ਫੌਜ ਨੇ ਉਸ ਦਾ ਪਿੱਛਾ ਕੀਤਾ ਤੇ ਉਹਨਾਂ ਨੂੰ ਆਪਣਾ ਰੂਟ ਬਦਲਣ ਲਈ ਮਜਬੂਰ ਕਰ ਦਿੱਤਾ। ਹੁਣ ਜਾਂ ਤਾਂ ਉਹ ਬ੍ਰਿਟਿਸ਼ ਫੌਜ ਦਾ ਮੁਕਾਬਲਾ ਕਰ ਸਕਦੇ ਸਨ ਜਾਂ ਦਰਿਆ ਵਿੱਚ ਛਾਲਾਂ ਮਾਰ ਸਕਦੇ ਸਨ। ਇਸ ਹੜਬੜਾਹਟ ਵਿੱਚ ਸਿੱਖ ਫੌਜ ਘਬਰਾ ਗਈ। ਹਜ਼ਾਰਾਂ ਬੰਦਿਆਂ ਨੇ ਦਰਿਆ ਵਿੱਚ ਛਾਲਾਂ ਮਾਰ ਦਿੱਤੀਆਂ। ਬਹੁਤ ਸਾਰੇ ਦਰਿਆ ਦੇ ਪਾਣੀ ਵਿੱਚ ਰੁੜ੍ਹ ਗਏ। 10,000 ਫੌਜ ਦਰਿਆ ਪਾਰ ਕਰਕੇ ਦੂਜੇ ਪਾਸੇ ਆ ਜਾ ਪਹੁੰਚੀ। ਇਹਨਾਂ ਵਿੱਚੋਂ ਬਹੁਤ ਸਾਰੇ ਸੈਨਿਕ ਅਤੇ ਉਹਨਾਂ ਦੇ ਅਫਸਰ ਫਰਾਰ ਹੋ ਗਏ ਅਤੇ ਆਪੋ ਆਪਣੇ ਘਰ ਜਾ ਪਹੁੰਚੇ। ਉਹਨਾਂ ਲਈ ਇਹ ਬਿਹਤਰ ਹੋਣਾ ਸੀ ਕਿ ਉਹ ਇਕੱਠੇ ਹੋ ਜਾਂਦੇ। ਜੇ ਬ੍ਰਿਟਿਸ਼ ਫੌਜ 'ਤੇ ਹਮਲੇ ਦਾ ਡਰ ਸਿਰ 'ਤੇ ਸੀ ਤਾਂ ਉਸ ਨੂੰ ਸਹਾਰਦੇ। ਆਪਣੇ ਘਰਦਿਆਂ ਅਤੇ ਦੇਸ਼ ਵਾਸੀਆਂ ਤੋਂ ਭਗੌੜਾ ਖੁਆਉਣ ਅਤੇ ਜਲੀਲ ਹੋਣ ਨਾਲੋਂ ਤਾਂ ਇਹ ਕਿਤੇ ਚੰਗਾ ਸੀ। ਉਹਨਾਂ ਦੀ ਆਪਣੇ ਉਹਨਾਂ ਸਾਥੀਆਂ ਦੀ ਨਜ਼ਰ ਵਿੱਚ ਵੀ ਕੀ ਇੱਜ਼ਤ ਰਹਿ ਗਈ ਹੋਵੇਗੀ ਜਿਨ੍ਹਾਂ ਨਾਲ ਉਹ ਨੱਸੇ ਸਨ। ਜਿਹੜੇ ਆਪਣੇ ਘਰਾਂ ਵਿੱਚ ਜਾ ਪਹੁੰਚੇ ਸਨ, ਉਹਨਾਂ ਨੂੰ ਆਪਣੇ ਦੋਸਤਾਂ ਤੋਂ, ਆਪਣੇ ਗੁਆਂਢੀਆਂ ਤੋਂ, ਇੱਥੋਂ ਤੱਕ ਕਿ ਆਪਣੀਆਂ ਪਤਨੀਆਂ ਤੋਂ ਕਿੰਨੇ ਵਿਅੰਗ ਭਰੇ ਬੋਲ ਸੁਣਨੇ ਪਏ ਹੋਣਗੇ। ਉਹਨਾਂ ਦੀ ਕਾਇਰਤਾ ਉੱਪਰ ਸਾਰਿਆਂ ਨੇ ਕਿੰਨੀਆਂ ਲਾਹਨਤਾਂ ਪਾਈਆਂ ਹੋਣਗੀਆਂ। ਅਜਿਹੇ ਲੋਕਾਂ ਨੂੰ ਗਾਲ੍ਹਾਂ ਕੱਢੀਆਂ ਗਈਆਂ, ਕੁੱਟਿਆ ਗਿਆ। ਇੱਥੋਂ ਤੱਕ ਕਿ ਪਿੰਡ ਦੀਆਂ ਔਰਤਾਂ ਵੀ ਘਰਾਂ 'ਚੋਂ ਨਿਕਲ ਆਈਆਂ ਤੇ ਇਹਨਾਂ ਭਗੌੜਿਆਂ ਦੇ ਗਲ ਪੈ ਗਈਆਂ। ਲਾਹੌਰ ਵਿੱਚ ਰਾਣੀ ਦੇ ਹੁਕਮ ਨਾਲ ਇਹਨਾਂ ਭਗੌੜਿਆਂ ਲਈ ਸ਼ਹਿਰ ਦੇ ਸਾਰੇ ਗੇਟ ਬੰਦ ਕਰ ਦਿੱਤੇ ਗਏ। ਰਾਣੀ ਨੇ ਅਗਲਾ ਹੁਕਮ ਇਹ ਜਾਰੀ ਕਰ ਦਿੱਤਾ ਕਿ ਜੰਗ 'ਚੋਂ ਭੱਜ ਕੇ ਆਏ ਸਾਰੇ ਭਗੌੜਿਆਂ ਨੂੰ ਕੈਦ ਕਰ ਲਿਆ ਜਾਵੇ ਅਤੇ ਉਹਨਾਂ ਦੀ ਜਾਇਦਾਦ ਜ਼ਬਤ ਕਰ ਲਈ ਜਾਵੇ। ਇਸ ਕਾਰਵਾਈ ਨੇ ਭਗੌੜਿਆਂ ਦੀ ਚੰਗੀ ਖਿਚਾਈ ਕੀਤੀ ਅਤੇ ਇਸ ਕਾਰਵਾਈ ਤੋਂ ਡਰ ਕੇ ਲਾਹੌਰ ਅਤੇ ਨੇੜੇ-ਤੇੜੇ ਦੇ ਇਲਾਕਿਆਂ ਵਿੱਚ ਨੱਸ ਕੇ ਆਏ ਫੌਜੀ ਸਤਲੁਜ ਪਾਰ ਜੰਗ ਦੇ ਮੈਦਾਨ ਵੱਲ ਪਰਤਣੇ ਸ਼ੁਰੂ ਹੋ ਗਏ। ਰਾਜਾ ਲਾਲ ਸਿੰਘ, ਜੋ ਯੁੱਧ ਵਿੱਚੋਂ ਭੱਜਣ ਵਾਲਾ ਸਭ ਤੋਂ ਪਹਿਲਾ ਬੰਦਾ ਸੀ, ਨੇ ਆਪਣਾ ਰੁੱਖ ਫਿਲੌਰ ਨੇੜੇ ਰਣਜੋਧ ਸਿੰਘ ਦੇ ਡੇਰੇ ਵੱਲ ਕਰ ਲਿਆ। ਉੱਥੋਂ ਅੰਮ੍ਰਿਤਸਰ ਲਈ ਨਿਕਲ ਗਿਆ ਅਤੇ ਉੱਥੇ ਉਹ ਕੁਝ ਚਿਰ ਲਈ ਲੁਕਿਆ ਰਿਹਾ। ਸਰਦਾਰ ਤੇਜਾ ਸਿੰਘ ਦੀ ਅਗਵਾਈ ਹੇਠਲੀ ਫੌਜ ਨੇ ਦਰਿਆ ਦੇ ਸੱਜੇ ਕਿਨਾਰੇ 'ਤੇ ਹਰੀਕੇ ਪੱਤਣ ਦੇ ਨੇੜੇ ਡੇਰਾ ਲਾਇਆ ਹੋਇਆ ਸੀ। ਇਹ ਦਰਿਆ ਦੇ ਪਰਲੇ ਪਾਰ ਸਨ ਤੇ ਅੰਗਰੇਜ਼ ਉਰਲੇ ਪਾਰ। ਬ੍ਰਿਟਿਸ਼ ਫੌਜ ਨੇ ਇਸ ਫੌਜ ਦੇ ਮੁੜ ਜੁੜਨ ਅਤੇ ਇਸ ਵਿੱਚ ਹੋਰ ਬੰਦਿਆਂ ਦੀ ਸ਼ਮੂਲੀਅਤ ਉੱਪਰ ਕਰੜੀ ਨਜ਼ਰ ਰੱਖੀ ਹੋਈ ਸੀ।
ਭਗੌੜੇ ਫੌਜੀਆਂ ਦੀ ਵਾਪਸੀ ਹੋ ਰਹੀ ਸੀ। ਖਾਲਸਾ ਫੌਜ ਦੇ ਮਨਾਂ ਵਿੱਚ ਬਹੁਤ ਸਾਰੇ ਸ਼ੱਕ ਪੈਦਾ ਹੋ ਗਏ ਸਨ। ਫੌਜ ਨੂੰ ਇਹ ਸ਼ੱਕ ਵੀ ਹੋ ਗਿਆ ਸੀ ਕਿ ਉਹਨਾਂ ਦੀਆਂ ਦੋਵੇਂ ਹਾਰਾਂ ਲਈ ਉਹਨਾਂ ਦੇ ਆਗੂ ਜ਼ਿੰਮੇਵਾਰ ਸਨ। ਉਹਨਾਂ ਦੇ ਮਨ ਵਿੱਚ ਸ਼ੱਕ ਸੀ ਕਿ ਉਹਨਾਂ ਦੇ ਆਗੂਆਂ ਨੇ ਇਹ ਦੋਵੇਂ ਹਾਰਾਂ ਜਾਣ ਬੁੱਝ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਅਧੀਨ ਕਰਵਾਈਆਂ ਹਨ ਅਤੇ ਇਸ ਸਾਜ਼ਿਸ਼ ਵਿੱਚ ਰਾਣੀ ਵੀ ਸ਼ਾਮਲ ਹੈ। ਉਹਨਾਂ ਨੂੰ ਲੱਗਦਾ ਸੀ ਕਿ ਰਾਣੀ ਉਹਨਾਂ ਨੂੰ ਤਬਾਹ ਕਰਕੇ ਆਪਣੇ ਭਰਾ ਦੀ ਮੌਤ ਦਾ ਬਦਲਾ ਲੈਣਾ ਚਾਹੁੰਦੀ ਹੈ। ਫੌਜ ਨੇ ਰਾਣੀ ਨੂੰ ਲਿਖੇ ਬਹੁਤ ਸਾਰੇ ਸੰਦੇਸ਼ਾਂ ਵਿੱਚ ਇਹਨਾਂ ਸ਼ੰਕਿਆਂ ਨੂੰ ਬੜੀ ਉੱਚੀ ਸੁਰ ਵਿੱਚ ਉਭਾਰਿਆ ਅਤੇ ਨਾਲ ਧਮਕੀਆਂ ਵੀ ਦਿੱਤੀਆਂ ਗਈਆਂ ਕਿ ਅਜਿਹੀ ਗੱਲਾਂ 'ਤੇ ਉਸ ਨੂੰ ਸਿੱਟੇ ਭੁਗਤਣੇ ਪੈਣਗੇ। ਉਹਨਾਂ ਦੇ ਇਹ ਸੰਦੇਸ਼ਾਂ ਦਾ ਰਾਣੀ ਦੇ ਮਨ ਉੱਪਰ ਅਜਿਹਾ ਪ੍ਰਭਾਵ ਪਿਆ ਕਿ ਉਸ ਨੂੰ ਲੱਗਣ ਲੱਗ ਪਿਆ ਕਿ ਵਿਦਰੋਹੀ ਹੋਏ ਸੈਨਿਕ ਲਾਹੌਰ ਵਿੱਚ ਆ ਵੜਨਗੇ ਅਤੇ ਉਸ ਨੂੰ ਤੇ ਉਸਦੇ ਪੁੱਤਰ ਨੂੰ ਮਾਰ ਦੇਣਗੇ। ਇਸ ਕਰਕੇ ਉਸ ਨੇ ਸ਼ਹਿਰ ਦੇ ਗੇਟਾਂ 'ਤੇ ਪਹਿਰਾ ਹੋਰ ਵੀ ਮਜ਼ਬੂਤ ਕਰ ਦਿੱਤਾ ਅਤੇ ਸਖਤ ਆਦੇਸ਼ ਦਿੱਤੇ ਕਿ ਕਿਸੇ ਵੀ ਹਥਿਆਰਬੰਦ ਸ਼ੱਕੀ ਬੰਦੇ ਨੂੰ ਸ਼ਹਿਰ ਦੇ ਗੇਟੋਂ ਅੰਦਰ ਨਾ ਆਉਣ ਦਿੱਤਾ ਜਾਵੇ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਨਾਦਾਨ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।